ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਘੋਗਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਅਰਮਾਨ ਵੀਰ ਹੋਣਾਂ ਕੋਲ ਪਹੁੰਚੇ ਆ, ਤਿੰਨ ਤੁਹਾਨੂੰ ਪਸ਼ੂ ਦਿਖਾਉਂਦੇ ਆ। ਬਾਕੀ ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ ਵੀਰ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ। ਹੋਰ ਸੁਣਾਓ, ਕਿੱਦਾਂ ਮਾਲ ਡੰਗਰ ਕਾਇਮ?
ਮਾਲ ਦਾ ਕਿਰਪਾ ਪਰਮਾਤਮਾ ਦੀ।
ਚਲੋ ਕਿਰਪਾ ਹੀ ਚਾਹੀਦੀ ਵੀਰੇ।
ਤੇ ਬਾਕੀ ਪਿੰਡ ਹੈਗਾ ਆਪਣਾ ਘੋਗਾ।
ਹਾਂਜੀ।
ਤਹਿਸੀਲ ਬਟਾਲਾ।
ਹਾਂਜੀ।
ਡਿਸਟ੍ਰਿਕਟ ਗੁਰਦਾਸਪੁਰ ਆ।
ਠੀਕ ਹੈ ਵੀਰ ਜੀ।
ਤੇ ਨੰਬਰ ਹੈਗਾ ਜੀ 78140, ਹਾਂਜੀ, 88635।
ਠੀਕ ਹੈ ਵੀਰੇ।
78140 88635 ਵੀਰ ਜੀ ਨੰਬਰ ਆ।
ਠੀਕ ਹੈ ਵੀਰ ਜੀ।
ਬਾਕੀ ਸਕਰੀਨ ਤੇ ਵੀ ਚੱਲਣ ਡਿਆ ਹੋਣਾ ਵਾ।
ਹਾਂਜੀ, ਹਾਂਜੀ, ਹਾਂਜੀ।
ਤੇ ਚੈਨਲ ਨੂੰ ਸ਼ੇਅਰ ਸਪੋਰਟ ਕਰਿਓ ਵੱਧ ਤੋਂ ਵੱਧ।
ਬਿਲਕੁਲ, ਬਿਲਕੁਲ, ਬਿਲਕੁਲ ਵੀਰੇ।
ਠੀਕ ਨੀ ਵੀਰ ਜੀ?
ਬਿਲਕੁਲ ਵੀਰੇ।
ਬੜੀ ਦੂਰੋਂ ਵੀਰ ਹੁਣੀ ਚੱਲ ਕੇ ਆਏ ਆ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਇਹ ਵੀ ਜਿੰਨੀ ਸਪੋਰਟ ਹੋ ਸਕੇ ਕਰਨੀ।
ਬਿਲਕੁਲ ਵੀਰੇ, ਬਿਲਕੁਲ, ਇਦਾਂ ਰਲ ਮਿਲ ਕੇ ਵੀਰੇ।
ਰਲ ਮਿਲ ਕੇ ਹੀ ਆ।
ਹਾਂਜੀ, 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 ਹਾਂਜੀ।
ਵੀਰ ਭਰਾਵਾਂ ਦੇ ਪਿਆਰ ਨਾਲ ਹੀ ਸਭ ਕੁਝ।
ਪਿਆਰ ਨਾਲ, ਪਿਆਰ ਨਾਲ ਵੀਰ ਜੀ, ਵੱਡੀ ਗੱਲ ਜਿਹੜੀ।
ਤੇ ਬਾਕੀ ਤਿੰਨ ਪਸ਼ੂ ਵਿਖਾਵਾਂਗੇ। ਹਾਂਜੀ। ਜਮਾਂ ਹੀ ਨਾਰਮਲ ਕੀਮਤ ਤੇ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਪਸ਼ੂ ਮਿਲ ਜਾਊ।
ਹਾਂਜੀ।
ਤਾਜੀ ਮਿਲਿਆ ਕਰੂਗੀ, ਬੱਚਿਓਂ ਬਗੈਰ ਵੀ, ਤੋਕੜ ਗੱਭਣ ਵੀ, ਕੱਟੀ ਤੱਕ ਸਾਡੇ ਕੋਲ ਮਿਲਿਆ ਕਰੂਗੀ।
ਮਤਲਬ ਕਿ ਸਾਰੇ ਤਰ੍ਹਾਂ ਦਾ ਵੀਰ ਹੋਣੀ ਮਾਲ ਲਿਆਉਂਦੇ ਆ, ਬਹੁਤ ਵਧੀਆ ਕੰਮ ਕਰਦੇ, ਪੁਰਾਣਾ ਕੰਮ ਆ। ਬਾਕੀ ਵੀਰ ਜੀ, ਕਿੰਨੀਆਂ ਜੇ ਅੱਜ ਆਪਣੇ ਕੋਲ? ਤਿੰਨ?
ਤਿੰਨ ਨਗ ਆ, ਤਿੰਨ ਝੋਟੀਆਂ।
ਹਾਂਜੀ।
ਤੁਹਾਨੂੰ ਵਿਖਾਉਂਦੇ ਆ ਜਮਾਂ ਹੀ ਛੋਟੀ ਕੀਮਤ ਤੇ। ਜਮਾਂ।
ਬਿਲਕੁਲ ਹੀ ਛੋਟੇ ਛੋਟੇ ਰੇਟ।
ਬਿਲਕੁਲ ਹੀ ਛੋਟੀ ਛੋਟੀ।
ਠੀਕ ਹੈ ਵੀਰੇ।
ਤੇ ਅੱਜ ਝੋਟੀ ਪਹਿਲਾਂ ਇੱਥੋਂ ਹੀ ਸ਼ੁਰੂਆਤ ਕਰਦੇ ਆ ਆਪਾਂ।
ਹਾਂਜੀ, ਹਾਂਜੀ ਵੀਰੇ।
ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਹਾਂਜੀ ਵੀਰੇ।
ਸਾਰੀ ਡਿਟੇਲ ਸਾਂਝੀ ਕਰਾਂਗੇ।
ਬਾਕੀ ਵੀਰ ਜੀ, ਝੋਟੀ ਬਹੁਤ ਸੋਹਣੀ ਆ। ਹਾਂਜੀ। ਨਿੱਕਾ ਨਿੱਕਾ ਸਿੰਗ ਲੱਗਾ, ਐ ਜੈਡ ਬਲੈਕ ਝੋਟੀ ਆ। ਹਾਂਜੀ। ਰਾਜੀ ਰੂਜੀ ਫੁੱਲ ਆ।
ਤੇ ਬਾਕੀ ਵੀਰ ਜੀ, ਇਹ ਆ ਵੀ ਸੀਲ ਲੱਗ ਜੇ, ਬਿਨਾਂ ਬੱਚੇ ਤੋਂ ਜੇ, 1.5 ਮਹੀਨੇ ਦੀ ਸੂਈ ਜੇ।
ਅੱਛਾ ਜੀ, ਵੀਰ ਹੁਣੀ ਕਹਿੰਦੇ 1.5 ਮਹੀਨੇ ਦੀ ਸੂਈ ਆ, ਬਿਨਾਂ ਬੱਚੇ ਤੋਂ ਆ। ਹਾਂਜੀ। ਬਾਕੀ ਵੀਰ ਜੀ, ਵੱਡੀ ਝੋਟੀ ਆ, ਕੋਈ ਛੋਟੀ ਕੱਟੀ ਨਹੀਂ ਹੈਗੀ।
ਪਿਓਰ ਮੋਹਰਾ ਨਸਲ ਦੇ ਵਿੱਚ
ਪਿਓਰ ਮੋਹਰਾ ਦੀ ਉਧਰ ਦੀ ਝੋਟੀ ਆ, ਵੇਖੋ ਵੀਰੇ। ਬਾਕੀ ਜਿਹੜੇ ਮੇਰੇ ਭਰਾਵਾਂ ਨੇ ਪਸ਼ੂ ਰੱਖੇ ਆ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਕਿੱਥੋਂ ਦੀ ਆ।
ਤੇ ਚਵਾਈ ਚੁਈ ਚੰਗੀ ਆ।
ਬਾਕੀ ਵੀਰੇ, ਥਣ ਥੁਣ ਵੇਖੋ, ਬਹੁਤ ਵਧੀਆ ਆ।
ਤੇ ਬਾਕੀ
ਸਾਰੀ ਜੈਡ ਬਲੈਕ ਆ ਨਾ ਵੀਰ ਜੀ, ਪੂਛ ਤੱਕ ਜੈਡ ਬਲੈਕ ਆ।
ਪਿਓਰ ਮੋਹਰਾ ਚ ਆ, ਪਿਓਰ।
ਪਿਓਰ, ਪਿਓਰ ਜਿਹਨੂੰ ਅਸਲ ਚੀਜ਼।
ਹਾਂ, ਹੈ ਵੀ ਚਾਰ ਦੰਦ ਆ ਵੀਰ।
ਹਾਂਜੀ, ਹਾਂਜੀ ਵੀਰੇ।
ਤੇ ਕੱਟੀ ਦੀ ਬਰੀਕੀਆਂ ਬਰੂਕੀਆਂ ਬੜੀਆਂ ਵਾ।
ਬਿਲਕੁਲ ਵੀਰੇ, ਬਿਲਕੁਲ।
ਦੋਵੇਂ ਡੰਗ ਪਹਾੜੇ ਤੇ ਹੁੰਦੀ ਆ।
ਠੀਕ ਵੀਰੇ, ਠੀਕ ਆ। ਅੱਛਾ, ਦੋਵੇਂ ਡੰਗ ਪਹਾੜੇ ਤੇ ਮਿਲਦੀ ਆ ਨਾ।
ਜਿਨ੍ਹਾਂ ਵੀਰਾਂ ਨੂੰ ਪਹਾੜੇ ਦਾ ਨਹੀਂ ਪਤਾ, ਚਾੜ ਕਹਿੰਦੇ ਵੀਰ ਜੀ ਮਾਲਵੇ ਇਲਾਕੇ 'ਚ।
ਹਾਂਜੀ, ਹਾਂਜੀ, ਬਿਲਕੁਲ, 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 ਬਿਲਕੁਲ।
ਹਾਂਜੀ, ਹਾਂਜੀ। ਕਿਉਂ ਮਾਲਵੇ 'ਚ ਪਸ਼ੂ ਹਾਂ।
ਬਾਕੀ ਵੀਰ ਜੀ, ਇਹਦੀ ਆਪਾਂ ਕੀਮਤ ਕਰ ਲਈਏ।
ਕੀਮਤ ਜਮਾਂ ਨਾਰਮਲ ਕਰਾਂਗੇ।
ਹਾਂਜੀ ਵੀਰੇ।
ਕੀਮਤ ਭਾਵੇਂ ਇਹੋ ਜੀ 65,000 ਮੰਗ ਲਈਏ।
ਹਾਂਜੀ।
ਅਸੀਂ ਰੁਪਈਆ 5000 ਹੀ ਛੱਡਾਂਗੇ।
ਅੱਛਾ ਜੀ, 65 ਚ 60,000।
60,000 ਦੀ ਦਵਾਂਗੇ।
ਹੋਰ ਵੀਰ ਜੀ, ਥੋੜੀ ਬਹੁਤੀ ਕਰ ਦਈਏ।
ਜਮਾਂ ਹੁਣ ਮੈਂ ਨਾ ਦੋ ਹੀ ਘਟਾਇਆ, ਸਿੱਧਾ ਹੀ ਪੰਜ ਕਰਤਾ ਵਾ।
ਇਹ ਗੱਲ ਹੈਗੀ। ਵੇਖੋ ਵੀਰ ਜੀ, 60,000 ਦੀ। ਬਾਕੀ ਮੇਰਾ ਵੀਰ ਭਰਾ ਕੋਈ ਇੱਥੇ ਚੱਲ ਕੇ ਆਏ, ਫੋਨ ਲਾਏ ਵੀਰ ਜੀ, ਮਾਣ ਤਾਣ ਕਰ ਦਿਓ, ਚਲੋ ਜਿੰਨਾ ਹੋਊਗਾ।
ਬਿਲਕੁਲ, ਬਿਲਕੁਲ ਵੀਰ ਜੀ।
ਬਾਕੀ ਵੀਰ ਜੀ, ਥਣ ਥੁਣ ਬਹੁਤ ਵਧੀਆ ਲੱਗਾ, ਸਾਫ ਸੁਥਰੀ ਸਾਰੀ ਝੋਟੀ।
ਸਾਫ ਸੁਥਰੀ ਆ। ਲੰਮੀ ਆ।
ਹਾਂਜੀ, ਉੱਚੀ ਲੰਮੀ ਆ।
ਤੇ ਬਾਕੀ ਇਹ ਆ ਵੀ ਵੀਡੀਓ ਐਂਡ ਤੱਕ ਵੇਖਿਆ ਕਰੋ।
ਬਿਲਕੁਲ, ਬਿਲਕੁਲ, ਸਾਰੀ ਵੀਡੀਓ ਵੇਖਿਆ
ਕੱਟੀ ਵੀ ਵਿਖਾਉਣੀ ਹੈ ਕਿ ਛੋਟੇ ਮੁੱਲ ਦੀ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਵੀਰ ਜੀ, ਆਹ ਦੂਜੇ ਨੰਬਰ ਤੇ ਆ ਗਈ ਜੇ।
ਦੂਜੇ ਨੰਬਰ ਤੇ ਵੀਰ ਜੀ ਆ ਗਈ ਆ।
ਹਾਂਜੀ।
ਤੇ ਝੋਟੀ ਦੂਜਾ ਸੂਆ ਜੇ।
ਇਹ ਵੀ ਵੀਰ ਜੀ ਰੇਲ ਦੇ ਇੰਜਣ ਜਿੱਡੀ ਝੋਟੀ ਆ।
ਸਹੀ ਗੱਲ ਆ।
ਵੇਖੋ ਵੀਰੋ, ਐ ਜੈਡ ਬਲੈਕ ਝੋਟੀ ਆ ਇਹ ਵੀ।
ਪੰਜਾਂ ਦੀ ਗੱਭਣ ਜੇ।
ਠੀਕ ਹੈ ਵੀਰੇ, 5 ਮਹੀਨਿਆਂ ਦੀ ਗੱਭਣ।
ਹਾਂਜੀ, ਹਾਂਜੀ।
ਫੁੱਲ ਵੱਡੀ ਝੋਟੀ ਆ।
ਥਣ ਥੋੜੇ ਨੇੜੇ ਰੱਖਦੀ ਆ। ਹਾਂਜੀ। ਇਹ ਆ ਵੀ ਹੁਣ ਸੂਆ ਲੱਗਾ ਵਾ ਨਾ ਵਿਚਾਰੀ ਦਾ।
ਬਿਲਕੁਲ, ਬਿਲਕੁਲ। ਬਾਕੀ ਵੀਰ ਜੀ, ਦੁੱਧ ਇਹਨੇ ਚੰਗਾ ਕੱਢਿਆ ਹੋਊਗਾ ਨਾ ਵੀਰੇ?
12 ਕਿਲੋ ਚਵਾਇਆ ਇਹਨੇ।
ਬਿਲਕੁਲ, ਬਿਲਕੁਲ ਵੀਰੇ। ਵੇਖੋ ਵੀਰ ਜੀ, ਇਹ ਇੱਕ ਹਿਸਾਬ ਦੀ FD ਹੋ ਜਾਂਦੀ ਆ, ਕੋਈ ਵੀਰ ਕਮੇਟੀ ਸਮਝੇ ਚਾਹੇ ਜਿੱਦਾਂ ਮਰਜ਼ੀ।
ਬਿਲਕੁਲ, ਬਿਲਕੁਲ ਭਾਜੀ।
ਐ ਵੇਖੋ ਕਿੱਡੀ ਵਧੀਆ ਝੋਟੀ ਆ। ਵੇਖੋ ਬਾਕੀ ਵੀਰ ਜੀ, ਥਣਾਂ ਥੁਣਾਂ ਦੀ ਆਪਣੀ ਗਾਰੰਟੀ ਹੋ ਗਈ ਹੈ ਨਾ?
ਥਣਾਂ ਦੀ, ਚੈੱਕ ਪਾਸ ਦੀ। ਹਾਂਜੀ। ਆਪਣੇ ਘਰੇ ਉਤਰਦੇ ਚੈੱਕ ਕਰਾ ਲਿਓ, ਸਾਡੇ ਘਰੇ ਡਾਕਟਰ ਲਿਆ ਕੇ ਚੈੱਕ ਕਰਾ।
ਬਿਲਕੁਲ, ਬਿਲਕੁਲ, ਜਾਂਦਿਆਂ ਨੂੰ ਆਪਣਾ ਡਾਕਟਰ ਭਾਲ ਲੈਣ ਮੇਰੇ ਭਰਾ, ਸਾਡੇ ਡਰਾਈਵਰ ਨੂੰ ਫੇਰ ਤੋਰਨ ਉੱਥੋਂ ਜੇ ਚੈੱਕ ਪਾਸ ਹੋਈ। ਬਿਲਕੁਲ ਵੀਰ ਜੀ।
ਆਪਣੇ ਸਿਆਲ ਦੇ ਵਿੱਚ ਵਾਧੂ ਤੋਕੜਾਂ ਗੱਭਣਾਂ ਹੁੰਦੀਆਂ ਆਪਣੇ।
ਹਾਂਜੀ, ਹਾਂਜੀ, ਹਾਂਜੀ।
ਨੰਬਰ ਸੇਵ ਕਰ ਲਿਓ, ਸਕਰੀਨ ਤੇ ਆਉਣ ਡਿਆ। ਹਾਂਜੀ। ਬਾਕੀ ਓਕੇ ਰਿਪੋਰਟ ਹੈ, ਕੋਈ ਕਮੀ ਨਹੀਂ ਹੈ, ਜਿੱਦਾਂ ਵੀਰ ਕਹਿੰਦਾ FD, FD ਵਾਲਾ ਹੀ ਕੰਮ ਹੈ।
ਸਹੀ ਗੱਲ ਹੈ।
ਡਿਮਾਂਡ ਇਹਦੀ ਕਰਨ ਨੂੰ ਭਾਵੇਂ 65,000 ਕਰ ਦਈਏ।
ਹਾਂਜੀ ਵੀਰੇ।
ਇਹ ਚੋਂ ਖੁੱਲ੍ਹਾ ਹੀ ਗੱਫਾ ਛੱਡਣਾ।
ਛੱਡੀਏ ਫਿਰ ਵੀਰ ਜੀ?
60 ਤੋਂ ਵੀ ਮਾਣ ਤਾਣ ਕਰਾਂਗੇ ਇਹਦਾ।
ਲਓ ਵੀਰ ਜੀ, ਵੀਰ ਹੁਣੀ ਆਂਹਦੇ
2060 ਚੋਂ ਮਾਣ ਤਾਣ ਕਰ ਦਿੰਦੇ, 58,000 ਦੀ।
ਪਰ ਵੀਰ ਜੀ, 58,000 ਦੀ ਹੋਣਾ, ਇਹ ਡਬਲ ਹੋਣੀ ਆ।
ਡਬਲ ਹੋਣੀ ਹੈ, ਡਬਲ।
ਡਬਲ ਹੋਣੀ ਆ।
ਵੇਖੋ, ਥਣ ਕੁਆਲਿਟੀ ਓਕੇ ਰਿਪੋਰਟ ਆ।
ਬਹੁਤ ਸੋਹਣਾ ਵੀਰ ਜੀ।
ਸਿੰਗ ਸੁੰਗ ਵੀ ਜਮਾਂ ਗੋਲ ਹੀ ਆ।
ਗੋਲ, ਗੋਲ, ਗੋਲ।
ਤੇ ਚਵਾਈ ਚੁਈ ਵੀ ਚੰਗੀ ਆ।
ਹਾਂਜੀ ਵੀਰੇ।
ਬਾਕੀ ਦੁੱਧ ਸੋਹਣਾ ਕੱਢੂਗੀ। ਹਾਂਜੀ। ਤੇ ਰੇਟ ਭਾਜੀ ਜਮਾਂ ਜਾਇਜ਼ ਆ।
ਹਾਂਜੀ, ਹਾਂਜੀ।
50-50 ਹਜ਼ਾਰ ਦੀਆਂ ਲੋਕ ਫੰਡਰਾਂ ਲਈ ਜਾਂਦੇ ਤੇ ਚੈੱਕ ਪਾਸ ਇਹ FD ਆ, FD।
ਇਹ ਚੈੱਕ ਪਾਸ ਆ। FD, FD।
ਬਾਕੀ ਪਹਿਲੇ ਫੋਨ ਤੇ ਜਾਊਗੀ, ਇੰਨਾ ਕੁ ਤੇ ਵਿਸ਼ਵਾਸ ਹੈਗਾ।
ਬਿਲਕੁਲ, ਬਿਲਕੁਲ ਵੀਰ ਜੀ, ਵੱਡੀ ਝੋਟੀ ਹੈ, ਕਿਹੜੀ ਕੋਈ ਛੋਟੀ ਥੋੜੀ ਆ, ਰਾਜੀ ਰੂਜੀ ਫੁੱਲ ਆ।
ਭਾਜੀ, ਆਹ ਮੁੱਲ ਨਹੀਂ ਜੇ ਕਿਤੇ ਵੀ
ਨਹੀਂ ਮਿਲਣਾ ਵੀਰ ਜੀ, ਅੱਜ ਜਿਹੜੇ ਵੀਰ ਹੋਣਾਂ ਚਲੋ ਆਪਣਾ ਹੀ ਮਾਣ ਤਾਣ ਕੀਤਾ ਫੁੱਲ।
ਭਰਾ ਦਾ ਮਾਣ ਤਾਣ ਕੀਤਾ ਜਮਾਂ ਹੀ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਆਹ ਝੋਟੀ ਵਿਖਾਲਦੇ ਆ।
ਹਾਂਜੀ ਵੀਰੇ।
ਇਹ ਵੀਰ ਜੀ 1 ਮਹੀਨਾ ਤੇ 10 ਦਿਨਾਂ ਦੀ ਬਣੀ ਜੇ ਗਾੜੀ।
ਅੱਛਾ ਜੀ।
ਚੈੱਕ ਪਾਸ ਨਹੀਂ ਹੋਈ।
ਆਪਾਂ ਖਾਲੀ ਕਹਿ ਕੇ ਦੇਣੇ ਆ ਨਾ ਵੀਰੇ।
ਤੇ ਦੁੱਧ ਇਹਦੇ ਕੋਲ 9 ਕਿਲੋ, 8.5 ਕਿਲੋ ਲਾਵੇ ਵੀਰ ਭਰਾ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਇਹ ਵੀ ਝੋਟੀ ਵੱਡੀ ਆ, ਐ ਥੱਲਾ ਥੁੱਲਾ ਬਹੁਤ ਵਧੀਆ, ਕੱਲਾ ਕੱਲਾ ਥਣ ਲੱਗਾ।
ਦੋਵਾਂ ਡੰਗ ਪਹਾੜੇ 'ਚ ਮਿਲਦੀ, ਠੰਡੀ।
ਇਹ ਵੀ ਪਹਾੜੇ ਤੇ ਮਿਲਦੀ ਵੀਰ ਜੀ।
ਚਵਾਈ ਚੁਈ ਓਕੇ ਰਿਪੋਰਟ ਆ, ਬਿਨਾਂ ਬੱਚੇ ਤੋਂ ਜੇ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਹਾਂਜੀ, ਜੋ ਕੁਝ ਹੈਗਾ ਉਹ ਕੁਝ ਦੱਸਣਾ ਆਪਾਂ।
ਠੀਕ ਹੈ ਵੀਰੇ।
ਬਾਕੀ ਵੇਲ ਬੜੀ ਲੰਬੀ ਆ।
ਸਿੰਗਲ ਹੱਡੀ ਦੀ ਆ ਗਈ ਆ ਨਾ ਵੀਰ ਜੀ?
ਹਾਂ, ਵੱਡੀ ਮੈਂਹ ਵਾ, ਜਾਤ ਨਸਲ ਵਾਲੀ ਆ।
ਤਿੰਨੇ ਹੀ ਵੀਰ ਜੀ ਵੱਡੀਆਂ ਵਾ, ਛੋਟੀ ਨਹੀਂ ਗੀ ਕੋਈ ਹੈਗੀ। ਬਾਕੀ ਮੇਰਾ ਭਰਾ ਇੱਥੇ ਆਓ, ਆਪਣੀ ਤਸੱਲੀ ਕਰੋ, ਤੁਹਾਡਾ ਫਰਜ਼ ਆ।
ਬਿਲਕੁਲ, ਬਿਲਕੁਲ।
ਤੁਸੀਂ ਵੀਰ ਜੀ ਪੈਸੇ ਖਰਚਣੇ, ਕੱਲ੍ਹ ਨੂੰ ਫਿਰ ਕਿਸੇ ਨੂੰ ਕਹਿਣ ਵਾਲੇ ਨਾ ਬਣੋਗੇ।
ਸਹੀ ਗੱਲ ਹੈ। ਬਾਕੀ ਇਹ ਆ ਵੀ ਵੀਰ ਭਰਾ ਘਬਰਾਵੇ ਨਾ ਵੀ ਦੂਰ ਦਾ ਪੈਂਡਾ ਵਾ।
ਬਸ, ਬਸ।
ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਮੰਗਵਾ ਲਿਓ, ਜਿੱਥੇ ਮਰਜ਼ੀ ਮੰਗਵਾ ਸਕਦੇ ਜੇ।
ਜਿੱਥੇ ਮਰਜ਼ੀ।
ਹਾਂ, ਕਿਰਾਇਆ ਤੁਹਾਡਾ ਲੱਗਣਾ, ਕਿਰਾਇਆ ਸਾਡਾ ਨਹੀਂ। ਪਹਿਲਾਂ ਵੀਰ ਭਰਾ ਕਰਦੇ ਹੁਣ ਵੀ ਕਿਰਾਇਆ।
ਬਿਲਕੁਲ, ਬਿਲਕੁਲ। ਵੇਖੋ ਵੀਰ ਜੀ, ਵੱਡੀ ਝੋਟੀ ਆ, ਫੁੱਲ ਇਹ ਵੀ।
ਜਮਾਂ ਸਾਫ ਸੁਥਰੀ।
ਮੋਹਰਾ ਦੀਆਂ ਝੋਟੀਆਂ, ਥਣ ਥੁਣ ਬਹੁਤ ਵਧੀਆ ਲੱਗਾ ਵੀਰੇ।
ਕਰੋ ਚੈੱਕ।
ਵੇਖੋ ਵੀਰ ਜੀ।
ਬਹੁਤ ਸਾਫ ਆ।
ਹਾਂਜੀ, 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 ਹਾਂਜੀ।
ਤੇ ਬਾਕੀ ਇਹ ਆ ਵੀ ਜਮਾਂ ਜਾਇਜ਼ ਕੀਮਤ ਕਰਾਂਗੇ।
ਹਾਂਜੀ ਵੀਰੇ।
ਮੁੱਲ ਕਰਦੇ ਜੀ ਇਹਦਾ 65,000 ਹੈ। ਹਾਂਜੀ। ਇਹ ਚੋਂ 3000 ਛੋਟ ਕਰਾਂਗੇ।
3000 ਵੀਰੇ?
62,000 ਦੀ ਆ ਇਹ।
ਵੇਖੋ ਵੀਰ ਜੀ, 62,000 ਦੀ ਚੱਡਾ ਚੁੱਡਾ ਐ ਸੂਲ ਨਾਲ ਲਾਈ ਫਿਰਦੀ ਕਰਮਾਂ ਵਾਲੀ, ਥਣ ਕੱਲਾ ਕੱਲਾ ਥਣ ਲੱਗਾ।
ਵੱਡੀ ਝੋਟੀ ਆ। ਕੋਈ ਬਾਈ ਨਹੀਂ ਆ, ਭਾਵੇਂ ਫੀਤੇ ਨਾਲ ਮਿਣ ਲਓ, ਓਕੇ ਰਿਪੋਰਟ ਆ।
ਓਕੇ ਰਿਪੋਰਟ ਆ।
ਸਾਫ ਸੁਥਰੀ ਤੇ ਬਾਕੀ ਹੁਣ ਤੁਹਾਨੂੰ ਕੱਟੀ ਵਿਖਾਉਣ ਲੱਗੇ ਆ।
ਵੱਡੀ ਝੋਟੀ ਆ ਵੀਰੇ। ਲਓ ਵੀਰ ਜੀ, ਕੱਟੀ ਆ ਗਈ ਗਾੜੀ।
ਇਹ ਭਾਜੀ ਜਿੰਨੇ ਦੀ ਛਡਾਈ ਓਨੇ ਦੀ ਦੇਣੀ ਆ।
ਅੱਛਾ, ਇਹ ਛਡਾਈ ਵੀਰ ਜੀ?
ਇਹ ਕੰਮ ਕਰੀਦਾ ਵਾ।
ਹਾਂਜੀ, ਇਹ ਵੀਰ, ਚਲੋ ਵਧੀਆ ਵੀਰ ਜੀ, ਇਹ ਕੰਮ ਮੇਰੇ ਭਰਾ ਸਾਰੇ ਹੀ ਜਿਹੜੇ ਆ, ਹਾਂਜੀ, ਹਾਂਜੀ। ਮਾਲ ਡੰਗਰ ਸਾਂਭਿਆ ਕਰੋ ਵੀਰ ਜੀ, ਕੱਟੀਆਂ ਨਾ ਦਿਆ ਕਰੋ, ਹਨਾ ਵੀਰ ਜੀ?
ਬਿਲਕੁਲ, ਬਿਲਕੁਲ। ਭਾਜੀ, ਇੱਕ ਗੱਲ ਆ। ਹਾਂਜੀ। ਇੱਕ ਕੱਟੀ ਸਾਂਭਦੇ 4 ਸਾਲ ਲੱਗਦੇ ਇਹਨੂੰ ਤਿਆਰ ਹੋਣ ਤੇ।
ਬਿਲਕੁਲ।
ਅਸੀਂ ਉਧਰ ਨੂੰ ਭੇਜੀ ਜਾਣ ਡੇ, ਕੱਟ ਦਿੰਦੇ, ਉਹਦਾ ਫਾਇਦਾ ਕੋਈ ਨਹੀਂ, ਗਾੜੀ ਪਸ਼ੂ ਤਾਂ ਹੀ ਮਹਿੰਗਾ ਹੋਣ ਡਿਆ।
ਤਾਂ ਹੀ ਵੀਰ ਜੀ ਮਹਿੰਗਾ ਹੋਣ ਡਿਆ ਵਾ।
ਇਹ 7500 ਦੀ ਛਡਾਈ ਆ।
ਅੱਛਾ ਜੀ, 7500 ਦੀ।
ਹਾਂਜੀ, ਵਿਖਾਓ ਇਧਰੋਂ, ਝੋਲੀ ਝਾਲੀ ਚੰਗੀ ਆ।
ਕੱਟੀ ਚੰਗੀ ਬਣੂ ਨਾ ਵੀਰੇ।
ਬਾਕੀ ਇਹ ਵੀ ਵੇਖੋ ਸਾਂਭੂ ਵੀਰ ਭਰਾ ਦੇ ਵਧੀਆ।
ਹਾਂਜੀ, ਬਿਲਕੁਲ, ਬਿਲਕੁਲ।
ਓਕੇ ਰਿਪੋਰਟ ਆ। ਤੇ 7500 ਦੀ ਛਡਾਈ, 7500 ਦੀ ਦਵਾਂਗੇ।
ਅੱਛਾ, 7500 ਦੀ, ਆਪਾਂ ਕੋਈ ਇਹ ਚੋਂ ਨਫਾ ਨਹੀਂ ਲੈਣਾ ਨਾ ਵੀਰੇ?
ਨਾ, ਇਹ ਜਿੰਨੇ ਦੀ ਆਈ ਓਨੇ ਦੀ ਦੇਣੀ ਆ।
ਠੀਕ ਹੈ, ਠੀਕ ਹੈ ਵੀਰ ਜੀ, ਵੇਖੋ ਕੱਟੀ ਬਹੁਤ ਵਧੀਆ ਵਾ। ਇਹ ਵੀ ਮੇਰੇ ਵੀਰ ਭਰਾ ਵੱਧ ਤੋਂ ਵੱਧ ਸਾਂਭਿਆ ਕਰੋ।
ਬਿਲਕੁਲ, ਬਿਲਕੁਲ ਭਾਜੀ।
ਵੀਰ ਜੀ, ਇਹ ਸਾਂਭੋਗੇ ਤੇ ਡੰਗਰ ਥੋੜਾ ਮਤਲਬ ਕੀ ਹੋਊਗਾ ਹਨਾ, ਨਹੀਂ ਤੇ ਜੇ ਆਪਾਂ ਕਟਾਈ ਹਾਂਜੀ,
ਬਹੁਤੇ ਵੀਰ ਚਲ ਗਏ ਆ ਬਾਹਰ। ਤਾਂ ਕਰਕੇ ਨਾ ਪਸ਼ੂ ਲੋਕ ਰੱਖਦੇ ਨਹੀਂ ਆ।
ਬਿਲਕੁਲ,
ਤੇ ਬੇਨਤੀ ਸਾਰਿਆਂ ਨੂੰ ਇਹੋ ਹੀ ਆ ਕਿ ਘਰ ਦੇ ਦੁੱਧ ਨਾਲ ਦੀ ਰੀਸ ਨਹੀਂ ਜੇ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਨਹੀਂ? ਇਹ ਕੋਸ਼ਿਸ਼ ਕਰਿਆ ਕਰੋ।
ਹਾਂਜੀ, ਹਾਂਜੀ, ਹਾਂਜੀ।
ਮਾੜੀ ਮੋਟੀ ਮਿਹਨਤ ਤੇ ਕਰਨੀ ਪੈਂਦੀ, ਘਰ ਦਾ ਦੁੱਧ ਪੀਂਦੇ ਜੇ।
2 ਘੰਟੇ ਸਵੇਰੇ ਤੇ 2 ਘੰਟੇ ਸ਼ਾਮੀਂ ਆ, ਪਰ ਇਹ ਆ ਕਿ ਘਰ ਦਾ ਦੁੱਧ ਤੇ ਵੀਰ ਪੀਓਗੇ।
ਬਾਹਰੋਂ ਪਤਾ ਨਹੀਂ ਮਿਲਾਵਟ ਵਾਲਾ ਕਿੱਦਾਂ ਦਾ ਆਉਣਾ।
ਬਿਲਕੁਲ, ਬਿਲਕੁਲ।
ਆਪਾਂ ਤੇ ਗੱਲ ਕਰਾਂਗੇ ਜਮਾਂ ਖਰੀ।
ਖਰੀ, ਖਰੀ।
ਤੇ ਜਿਹੜੀ ਅੱਖਾਂ ਸਾਹਮਣੇ ਚੋ ਕੇ ਦੁੱਧ ਪੀਣਾ, ਉਹਦੇ ਨਾਲ ਦਸਾਂ ਧੇਲਾ ਦੇ ਦੁਨੀਆ ਦੇ ਐ ਚੱਲਦਾ ਰਹਿੰਦਾ।
ਉਹਦੇ ਨਾਲ ਦੀ ਰੀਸ ਨਹੀਂ। ਬਿਲਕੁਲ, ਬਿਲਕੁਲ।
ਤੇ ਪਰ ਜਿਹੜਾ ਆ ਆਪਣੇ ਘਰ ਦਾ ਦੁੱਧ ਦਹੀਂ ਆ, ਉਹਦੇ ਨਾਲ ਦੀ ਰੀਸ ਨਹੀਂ।
ਨਹੀਂ ਹੈਗੀ। ਬਾਕੀ ਵੀਰ
ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, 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 ਹਾਂਜੀ।
ਤੇ ਮਾਲ ਜਮਾਂ ਆਪਣਾ ਜਾਇਜ਼ ਕੀਮਤ ਤੇ ਆ।
ਜਾਇਜ਼, ਬਿਲਕੁਲ ਵੀਰੇ, ਜਾਇਜ਼।
ਆਪਣੇ ਕੋਲ ਵੱਡੀ ਝੋਟੀ ਵੀ ਆ ਜਾਂਦੀ ਜੇ ਤਾਜ਼ੀ ਸੂਈ, ਮਾਲਵੇ ਵੀ ਜਾਂਦੇ ਜੇ, ਹਰਿਆਣੇ ਵੀ ਜਾਂਦੇ ਜੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਨਹੀਂ? ਇਸ ਟਾਈਮ ਤਿੰਨ ਹੀ ਪਸ਼ੂ ਤਿੰਨੇ ਵਿਖਾਏ ਆ।
ਬਿਲਕੁਲ ਵੀਰੇ, ਬਿਲਕੁਲ। ਬਾਕੀ ਵੀਰੇ, ਕਿਸੇ ਦਿਨ ਆਪਾਂ ਉੱਧਰ ਵੀ ਜਾ ਕੇ ਵੀਡੀਓ ਬਣਾਵਾਂਗੇ, ਹਨਾ?
ਜ਼ਰੂਰ, ਜ਼ਰੂਰ ਭਾਜੀ।
ਹਾਂਜੀ, ਹਾਂਜੀ।
ਜ਼ਰੂਰ ਬਣਾਵਾਂਗੇ।
ਬਾਕੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਵੀਰ ਜੀ, ਪਿੰਡ ਆਪਣਾ ਘੋਗਾ ਵਾ। ਹਾਂਜੀ। ਤਹਿਸੀਲ ਬਟਾਲਾ ਜੇ ਤੇ ਡਿਸਟ੍ਰਿਕਟ ਗੁਰਦਾਸਪੁਰ ਆ। ਹਾਂਜੀ। ਤੇ ਵੀਰ ਜੀ, ਮੈਂ 13 ਸਾਲਾਂ ਦਾ ਇਹ ਲਾਈਨ 'ਚ ਪਿਆ, 8 ਸਾਲ ਹੋ ਗਏ ਆ, ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਕੁਝ ਕਰਮਾਂ ਵਾਲੀਆਂ ਨੇ ਦਿੱਤਾ।
ਬਹੁਤ ਕੁਝ ਵੀਰ ਜੀ, ਬਹੁਤ ਕੁਝ। ਹਾਂਜੀ।
ਇਹਨਾਂ ਨੂੰ ਸਾਂਭੋਗੇ ਤੇ ਮੁੱਲ ਵੀ ਤੁਹਾਡਾ ਪਾਉਣਗੇ।
ਬਿਲਕੁਲ, ਬਿਲਕੁਲ ਵੀਰੇ, ਬਿਰਥਾ ਨਹੀਂ ਜਾਂਦਾ।
ਕੋਈ ਗਲਤੀ ਹੋ ਗਈ ਬੋਲਣ ਲੱਗਿਆ, ਦਿਲੋਂ ਮਾਫੀ ਆ।
ਹਾਂਜੀ।
ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਹਾਂਜੀ। ਬਾਕੀ ਸਕਰੀਨ ਤੇ ਆਪਣਾ ਨੰਬਰ ਆਉਣ ਡਿਆ ਵਾ।
ਬਿਲਕੁਲ ਵੀਰੇ,
ਤੇ ਧੰਨਵਾਦ, ਸ਼ੇਅਰ ਸਪੋਰਟ ਜ਼ਰੂਰ ਕਰਨੀ ਚਾਹੀਦੀ।
ਬਿਲਕੁਲ ਵੀਰੇ, ਬਿਲਕੁਲ। ਧੰਨਵਾਦ। ਧੰਨਵਾਦ ਵੀਰ ਜੀ।